ਇਹ ਬੰਦਾ ਜੀ ਟਿੱਬੇ ਵਾਲੀ ਬਸਤੀ ਤੋਂ ਆ, ਗਰੀਬ ਬੰਦਾ ਹੈ, ਮੋਟਰਸਾਈਕਲ ਚਲਾਉਂਦਾ, ਡੇਲੀ ਪਾਣੀ ਪਾਉਂਦਾ, ਡੇਲੀ ਦੋ ਵਾਰਾਂ ਵੀ ਪਾਉਣਾ ਪੈ ਜਾਵੇ, ਦੋ ਵਾਰਾਂ ਵੀ ਪਾਉਣਾ ਪੈਂਦਾ। ਤੇ ਲੋਕ ਵੇਲੋ ਦਰਖਤ ਵੱਢੀ ਜਾਂਦੇ ਆ, ਇੱਕ ਗਰੀਬ ਮਜ਼ਦੂਰ ਬੰਦਾ ਵੇਖੋ ਸੇਵਾ ਕਰਦਾ, ਨਾ ਇਹਨੇ ਕੋਈ ਪੈਸਾ ਲੈਣਾ, ਨਾ ਕੋਈ ਧੇਲਾ, ਨਾ ਇਹਨੂੰ ਵਿਚਾਰੇ ਨੂੰ ਕੋਈ ਲਾਲਚ। ਡੇਲੀ ਪਾਣੀ ਬੜੇ ਔਖੇ ਹੋ ਕੇ ਡਰਮ ਲਿਆ ਕੇ ਦੋ ਦੋ ਲੀਟਰ ਦੀਆਂ ਬੋਤਲਾਂ ਤੱਕ ਵਿਚਾਰਾ ਭਰ ਕੇ ਲਿਆਉਂਦਾ ਵਾ ਤੇ ਇੰਨਾ ਵਾਤਾਵਰਨ ਨਾਲ ਪਿਆਰ ਕਰਦਾ। ਤੇ ਜਿਹੜੇ ਬੰਦੇ ਦਰਖਤ ਵੱਢੀ ਜਾਂਦੇ ਉਹਨਾਂ ਦਾ ਦੇਖੋ ਕੀ ਹਾਲ ਆ। ਇੰਨਾ ਵਧੀਆ ਇੱਕ ਗਰੀਬ ਬੰਦਾ ਮੋਟਰਸਾਈਕਲ ਵਾਲੀ ਰੇਹੜੀ ਚਲਾਉਂਦਾ, ਉਹਦੇ ਤੇ ਲੱਦ ਕੇ ਕੈਨ ਦੋ ਕੈਨ ਲਿਆਉਂਦਾ। ਤੇ ਆਪਾਂ ਇਹਨੂੰ ਸ਼ਾਬਾਸ਼ ਦੇਣੀ ਹੈ, ਇਹਨੂੰ ਕਿਤੇ ਸਨਮਾਨਿਤ ਵੀ ਆਪਾਂ ਸਹਾਰਾ ਕਲੱਬ ਵੱਲੋਂ ਕਰਾਂਗੇ ਵੀ ਭਾਈ ਬਹੁਤ ਬਹੁਤ ਤੇਰਾ ਧੰਨਵਾਦ, ਤੂੰ ਗਰੀਬ ਬੰਦਾ ਇੰਨੀ ਮਿਹਨਤ ਕਰਦਾ, ਤੂੰ ਆਪਦਾ ਕੰਮ ਛੱਡ ਕੇ ਸੌ ਪੰਜਾਹ ਦਾ ਨੁਕਸਾਨ ਕਰਕੇ ਤੂੰ ਵਾਤਾਵਰਨ ਨਾਲ ਪਿਆਰ ਕਰਦਾ ਤੇ ਪਾਣੀ ਪਾਉਣਾ। ਬਹੁਤ ਬਹੁਤ ਇਹਦਾ ਧੰਨਵਾਦ, ਬਹੁਤ ਬਹੁਤ ਇਹਦੀ ਮਿਹਰਬਾਨੀ। ਇੰਨਾ ਔਖਾ ਹੋ ਕੇ ਪਾਣੀ ਪੈਂਦਾ ਤਾਂ ਫੁੱਟਪਾਥ ਤੇ ਤਾਂ ਚੜਿਆ ਨਹੀਂ ਜਾਂਦਾ, ਫੁੱਟਪਾਥ ਤੇ ਚੜਿਆ ਨਹੀਂ ਜਾਂਦਾ, ਚੜਿਆ ਨਹੀਂ ਜਾਂਦਾ, ਫਿਰ ਵੀ ਵਿਚਾਰਾ ਔਖਾ ਹੋ ਕੇ ਲੀਟਰਾਂ ਦੇ ਨਾਲ ਪਾਣੀ ਪਾਉਂਦਾ। ਗਰੀਬ ਬੰਦਾ ਟਿੱਬੇ ਵਾਲੀ ਬਸਤੀ ਤੋਂ, ਠੀਕ ਹੈ, ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।